ਗੁਰੂ ਹਰਰਾਏ ਪਾਤਸ਼ਾਹ ਨੇ ਪਹਿਲੀ ਗੱਲ ਜਿਹੜੀ ਹੈ, ਦੋ ਤਿੰਨ ਗੱਲਾਂ ਜਿਹੜੀਆਂ ਸੰਗਤ ਨੂੰ ਦੱਸੀਆਂ। ਇੱਕ ਤੇ ਵੀ ਜੇ ਅਰਦਾਸ ਕਰਨੀ ਹੈ ਤੇ ਉਹ ਤੁਸੀਂ ਖੜੇ ਹੋ ਕੇ ਕਰਨੀ ਹੈ।
ਹੂੰ ਹੂੰ
ਦੂਸਰਾ, ਉਹਨਾਂ ਨੇ ਬਹੁਤ ਵੱਡਾ ਦਵਾਖਾਨਾ ਵੀ ਜਿਹੜਾ ਸਥਾਪਿਤ ਕੀਤਾ, ਤੇ ਦਵਾਖਾਨਾ ਵੀ ਐਡਾ ਵੱਡਾ ਵੀ ਜਿਹੜਾ ਦਿੱਲੀ ਦੇ ਦਵਾਖਾਨੇ 'ਚੋਂ ਦਵਾ ਨਹੀਂ ਮਿਲੀ ਦਾਰਾ ਸ਼ਿਕੋਹ ਲਈ, ਉਹ ਦਵਾ ਸੱਤਵੇਂ ਪਾਤਸ਼ਾਹ ਦੇ ਦਵਾਖਾਨੇ ਕੀਰਤਪੁਰ 'ਚੋਂ ਮਿਲੀ।
ਜੀ। ਹੂੰ ਹੂੰ ਜੀ।
ਉਹਨਾਂ ਨੇ ਦਵਾਖਾਨਾ ਵੀ ਬਹੁਤ ਵੱਡਾ ਜਿਹੜਾ ਐਸਟੈਬਲਿਸ਼ ਕੀਤਾ। ਤੀਜੀ ਜਿਹੜੀ ਗੱਲ ਜਗਜੀਤ ਸਿੰਘ ਜੀ ਹੈ ਕਿ ਨਗਾਰਾ ਵਜਾਉਣਾ ਤਾਂ ਛੇਵੇਂ ਪਾਤਸ਼ਾਹ ਨੇ ਸ਼ੁਰੂ ਕਰ ਲਿਆ, ਪਰ ਉਦੋਂ ਨਗਾਰਾ ਵੱਜਦਾ ਸੀ ਜੰਗਾਂ ਯੁੱਧਾਂ 'ਚ, ਤੇ ਗੁਰੂ ਹਰਰਾਏ ਪਾਤਸ਼ਾਹ ਨੇ ਇਸ ਗੱਲ ਤੇ ਮੋਹਰ ਲਾਉਣ ਲਈ ਵੀ ਅਸੀਂ ਨਗਾਰਾ ਵਜਾਉਂਦੇ ਰਹਿਣਾ, ਤੇ ਉਹਨਾਂ ਨੇ ਇਸ ਗੱਲ ਨੂੰ ਚਾਲੂ ਰੱਖਣ ਲਈ ਕਿਹਾ ਕਿ ਜਦੋਂ ਲੰਗਰ ਵਰਤਾਉਣਾ ਹੋਵੇ ਉਦੋਂ ਵੀ ਨਗਾਰਾ ਵਜਾਇਆ ਜਾਵੇ, ਕਿਉਂਕਿ ਨਗਾਰਾ ਵਜਾਉਣਾ ਤੁਹਾਡੇ ਰਾਜ ਦਾ ਪ੍ਰਤੀਕ ਹੈ।
ਹੂੰ ਹੂੰ ਜੀ ਜੀ। ਹੂੰ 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 ਜੀ ਜੀ।
ਤੇ ਸਪਸ਼ਟ ਆ ਕਿ ਉਸ ਵੇਲੇ ਨਗਾਰਾ, ਇਹ ਨਗਾਰਾ ਦਸਵੇਂ ਪਾਤਸ਼ਾਹ ਤੋਂ ਨਹੀਂ ਵੱਜਣਾ ਸ਼ੁਰੂ ਹੋਇਆ, ਛੇਵੇਂ ਪਾਤਸ਼ਾਹ ਤੋਂ, ਔਰ ਸੱਤਵੇਂ ਪਾਤਸ਼ਾਹ ਨੇ ਉਹ ਪਰਪਾਟੀ ਨੂੰ ਚਾਲੂ ਰੱਖਿਆ।
ਹੂੰ ਹੂੰ ਨਗਾਰਾ ਛੇਵੇਂ ਪਾਤਸ਼ਾਹ ਤੋਂ ਚਾਲੂ ਹੋਇਆ। ਹੂੰ ਹੂੰ ਬਿਲਕੁਲ।
ਨਗਾਰਾ ਉਹ ਕਹਿੰਦੇ ਜਦੋਂ ਲੰਗਰ ਵਰਤਾਉਣਾ ਉਦੋਂ ਨਗਾਰਾ ਵਜਾਓ, ਵੱਜਦਾ ਤਾਂ ਨਗਾਰਾ ਹੀ ਹੈ ਨਾ ਜੀ।
ਹੂੰ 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 ਜੀ ਬਿਲਕੁਲ।
ਇਸ ਕਰਕੇ ਗੁਰੂ ਹਰਪਾਤਸ਼ਾਹ ਨੇ ਵੀ ਜਿਹੜੀ ਸੋਵਨਟੀ ਸੀ ਉਹਨੂੰ ਨਗਾਰੇ ਦੇ ਰੂਪ 'ਚ ਚਾਲੂ ਰੱਖਿਆ।
ਹੂੰ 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 ਹੂੰ
ਇਹ ਤਿੰਨ ਚਾਰ ਕੰਮ ਜਿਹੜੇ ਗੁਰੂ ਸਾਹਿਬ ਨੇ ਕੀਤੇ ਵੀ ਨਗਾਰਾ ਲੰਗਰ ਵੇਲੇ ਵਜਾਓ ਪਰ ਨਗਾਰਾ ਵੱਜਦਾ ਰਹਿਣਾ ਚਾਹੀਦਾ।
ਜੀ ਜੀ ਜੀ।
ਔਰ ਦੂਸਰੀ ਗੱਲ, ਸਿੱਖਾਂ ਨੂੰ ਇਹ ਵੀ ਸੱਤਵੇਂ ਪਾਤਸ਼ਾਹ ਨੇ ਵੀ ਕਿਹਾ ਵੀ ਸ਼ਸਤਰਧਾਰੀ ਹੋ ਕੇ ਰਹਿਣਾ।
ਹੂੰ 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 ਜੀ ਜੀ।
ਉਹ ਖੁਦ ਵੀ ਸ਼ਸਤਰਧਾਰੀ ਸੀ, ਤੇ ਉਹਨਾਂ ਦੇ ਕੋਲ ਜਿਹੜੀ ਉਸ ਵੇਲੇ ਦੀ ਸਾਰਿਆਂ ਨੂੰ ਪਤਾ ਵੀ ਬਾਈ ਸੌ ਫੌਜ ਦੀ ਟੁਕੜੀ ਵੀ ਸੀ, ਤੇ ਫੌਜ ਤਾਂ ਛੇਵੇਂ ਪਾਤਸ਼ਾਹ ਨੇ ਬਣਾਈ, ਉਹ ਅਗਾਂਹ ਵੱਧਦੀ ਘਟਦੀ ਰਹੀ।
ਹੂੰ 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 ਬਿਲਕੁਲ ਬਿਲਕੁਲ।
ਅੱਛਾ, ਇੱਕ ਜਿਹੜੀ ਇਹਦੇ 'ਚ ਸਰਦਾਰ ਜਗਜੀਤ ਸਿੰਘ ਜੀ ਆਉਂਦੀ ਹੈ ਨਾ, ਉੱਦਾਂ ਉਹਨਾਂ ਨੇ ਇਹ ਸਿਧਾਂਤ ਪੱਕੇ ਕਰਨ ਲਈ ਵੀ ਜਿਹੜੇ ਸਿੱਖੀ ਸਿਧਾਂਤ guru nanak ਨੇ ਸਾਨੂੰ ਦਿੱਤੇ ਆ, ਇਹ ਸੰਗਤਾਂ ਨੂੰ ਬੜੀ ਦ੍ਰਿੜ ਕਰਕੇ ਇਹ ਗੱਲ ਉਹਨਾਂ ਨੇ ਪ੍ਰਚਾਰੀ।
ਹੂੰ ਹੂੰ ਹੂੰ
ਅਗਲੀ ਗੱਲ ਜਿਹੜੀ ਜਗਜੀਤ ਸਿੰਘ ਜੀ ਆ, ਜਦੋਂ ਆਪਾਂ ਕਹਿੰਦੇ ਨਾ ਜਿਹੜਾ ਵੀ ਰਾਮ ਰਾਏ ਨੇ ਉਹਨਾਂ ਨੇ ਇੱਕ ਪੰਕਤੀ ਬਦਲੀ ਤਾਂ ਉਹਨਾਂ ਨੇ ਉਹਨਾਂ ਨੂੰ ਛੇਕ ਦਿੱਤਾ,
ਜੀ ਜੀ ਜੀ।
ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਸਿਧਾਂਤ ਸੀ ਕਿ ਜਿਹੜੀ Guru Granth Sahib ਜਾਂ ਜਿਹੜੀ ਬਾਣੀ ਆ ਉਹਦੇ ਵਿੱਚ ਕਿਸੇ ਨੂੰ ਵੀ ਅਦਲਾ ਬਦਲੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ।
ਜੀ। ਬਿਲਕੁਲ।
ਤੇ ਦੂਆ ਇਹ ਆ ਵੀ ਬਾਣੀ ਨੂੰ guru ਦੇ ਰੂਪ 'ਚ ਦੇਖਣਾ, ਬਾਣੀ guru, guru ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ guru ਨਿਸਤਾਰੇ।
ਹੂੰ ਹੂੰ ਨਿਸਤਾਰੇ।
ਤੇ ਇਸ ਗੱਲ ਤੇ ਜ਼ੋਰ ਦਿੱਤਾ ਵੀ ਇਸ ਸਿਧਾਂਤ ਨੂੰ ਮੁੱਖ ਰੱਖ ਕੇ guru ਸਰੀਰ ਨਹੀਂ ਹੈ, ਜੋਤ guru ਹੈ।
ਹੂੰ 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 ਜੀ ਜੀ।
ਸਿਧਾਂਤ ਇਹ ਦਿੱਤਾ, ਬਾਣੀ guru guru ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ guru ਨਿਸਤਾਰੇ।
ਪ੍ਰਤੱਖ guru ਨਿਸ ਨਿਸਤਾਰੇ।
ਤੇ ਸਿੱਧ ਕੀਤਾ ਕਿ ਜਿਹੜਾ guru ਆ ਉਹ ਸਰੀਰ ਨਹੀਂ ਹੈ, ਜੋਤ ਆ ਤੇ ਬਾਣੀ ਤੁਹਾਡੀ guru ਆ।
ਹੂੰ ਹੂੰ।